ਦਰਬਾਰ ਸਾਹਿਬ ਦੇ ਵਿੱਚ ਅੱਜ ਸਵੇਰੇ ਸਜ਼ਾ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਨਰਾਇਣ ਸਿੰਘ ਚੌੜਾ ਦੇ ਵੱਲੋਂ ਹਮਲਾ ਕੀਤਾ ਗਿਆ। ਉਸ ਨੂੰ ਗੋਲੀ ਮਾਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਸੀ। ਇਸ ਵਕਤ ਅਸੀਂ ਨਰਾਇਣ ਸਿੰਘ ਚੌੜਾ ਦੇ ਘਰ ਦੇ ਵੇ ਬਾਹਰ ਮੌਜੂਦ ਹੈਗੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਨਰਾਇਣ ਸਿੰਘ ਚੌੜਾ ਹੈਗੇ ਨੇ, ਉਹਨਾਂ ਦਾ ਘਰ ਹੈਗਾ ਵਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਬਾਹਰ ਜਿਹੜੀ ਆ ਸੁੰਨ ਪਸਰੀ ਹੋਈ ਹੈ। ਜੇ ਦੱਸ ਦਈਏ ਕਿ ਜਿਹੜੇ ਨਰਾਇਣ ਸਿੰਘ ਚੌੜਾ ਹੈਗੇ ਨੇ, ਉਹਨਾਂ ਦਾ ਜਨਮ ਜਿਹੜਾ ਵਾ ਉੱਨੀ ਸੌ ਛਪੰਜਾ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਪਿੰਡ ਚੌੜਾ ਵਿੱਚ ਹੋਇਆ ਸੀਗਾ। ਗੁਰਮੁਖਿਆਲੀ ਲਿਬਰੇਸ਼ਨ ਫੋਰਸ ਅਤੇ ਅਕਾਲੀ ਫੈਡਰੇਸ਼ਨ ਦੇ ਨਾਲ ਜੁੜੇ ਹੋਏ ਸਨ। ਇਹ ਉਹਨਾਂ ਦਾ ਘਰ ਹੈਗਾ ਵਾ। ਉਹਨਾਂ ਦੇ ਘਰ ਦੇ ਵਿੱਚ ਜਿਹੜੀ ਜਸਮੀਤ ਕੌਰ, ਉਹਨਾਂ ਦੀ ਜਿਹੜੀ ਪਤਨੀ ਹੈਗੀ ਆ, ਉਹ ਇਸ ਵਕਤ ਘਰ ਦੇ ਵਿੱਚ ਮੌਜੂਦ ਹੈਗੇ ਨੇ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈਗਾ ਕਿ ਜਦੋਂ ਸਵੇਰੇ ਨਰਾਇਣ ਸਿੰਘ ਜਿਹੜੇ ਚੌੜਾ ਹੈਗੇ ਨੇ, ਸਵੇਰੇ ਛੇ ਵਜੇ ਛੇ ਵਜੇ ਘਰੋਂ ਇਹ ਕਹਿ ਕੇ ਨਿਕਲੇ ਸਨ ਕਿ ਉਹ ਕਿਸੇ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਜਾ ਰਹੇ ਹੈਗੇ ਨੇ। ਆਪਣੀ ਪਤਨੀ ਨੂੰ ਇਹ ਗੱਲ ਕਹਿ ਕੇ ਉਹ ਘਰ ਤੋਂ ਛੇ ਵਜੇ ਬੱਸ ਫੜ ਕੇ ਦਰਬਾਰ ਸਾਹਿਬ ਪਹੁੰਚੇ ਸਨ। ਤਾਂ ਦਰਬਾਰ ਸਾਹਿਬ ਦੇ ਵਿੱਚ ਇਹ ਜਿਹੜਾ ਹਮਲਾ ਜਿਹੜਾ ਵਾ ਕੀਤਾ ਗਿਆ ਉਹਨਾਂ ਦੇ ਵੱਲੋਂ, ਤੇ ਲੰਮੇ ਸਮੇਂ ਤੋਂ ਇਹਨਾਂ ਦੇ ਉੱਪਰ ਕਈ ਮਾਮਲੇ ਜਿਹੜੇ ਨੇ ਦਰਜ ਹੈਗੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕੀਤਾ ਗਿਆ। ਮੈਂ ਤੁਹਾਨੂੰ ਦੱਸ ਦਵਾਂ ਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਹੈਗੇ ਨੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰੋਂ ਜਿਹੜੀ ਸਜ਼ਾ ਲਗਾਈ ਗਈ ਹੈ, ਸਜ਼ਾ ਦੇ ਕਰਕੇ ਹੀ ਉਹ ਬਾਹਰ ਜਿਹੜੇ ਨੇ ਉਹ ਪਹਿਰੇ ਤੇ ਖਲੋਤੇ ਹੋਏ ਸਨ। ਤਾਂ ਜਦੋਂ ਸਵੇਰੇ ਇਹ ਹਮਲਾ ਜਿਹੜਾ ਵਾ ਉਹ ਕੀਤਾ ਗਿਆ ਹੈਗਾ ਵਾ, ਤਾਂ ਦੱਸਿਆ ਜਾ ਰਿਹਾ ਕਿ ਹਮਲਾ ਕਰਨ ਤੋਂ ਬਾਅਦ ਜਿਹੜਾ ਵਾ ਮੁੱਖ ਆਰੋਪੀ ਹੈਗਾ ਵਾ, ਉਸ ਨੂੰ ਜਿਹੜਾ ਵਾ ਮੌਕੇ ਤੇ ਹੀ ਕਾਬੂ ਕਰ ਲਿੱਤਾ ਗਿਆ। ਇਸ ਵਕਤ ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜੇ ਹੈਗੇ ਹਾਂ। ਇਹ ਘਰ ਵਾ ਜਿਹੜਾ, ਕਿਉਂਕਿ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਰਹਿ ਰਹੇ ਨੇ ਤੇ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਇਹਨਾਂ ਦਾ ਪਰਿਵਾਰ ਜਿਹੜਾ ਰਹਿ ਗਿਆ ਹੈਗਾ। ਦੋ ਬੇਟੇ ਜਿਹੜੇ ਨੇ ਉਹ ਇਹਨਾਂ ਦੇ ਹੈਗੇ ਨੇ, ਜੋ ਕਿ ਵਕੀਲ ਹੈਗੇ ਨੇ, ਪੇਸ਼ੇ ਤੋਂ ਵਕੀਲ ਦਾ ਕੰਮ ਕਰਦੇ ਹੈਗੇ ਨੇ। ਤੇ ਫਿਲਹਾਲ ਹੁਣ ਜੋ ਦੱਸਿਆ ਜਾ ਰਿਹਾ ਕਿ ਅਜੇ ਤੱਕ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਵਾ, ਪੁਲਿਸ ਕਰਮਚਾਰੀ ਇਹਨਾਂ ਦੇ ਘਰ ਦੇ ਵਿੱਚ ਨਹੀਂ ਪਹੁੰਚਿਆ ਹੈਗਾ। ਤੇ ਫਿਲਹਾਲ ਜਿਹੜਾ ਆਰੋਪੀ ਹੈਗਾ ਉਸ ਨੂੰ ਮੌਕੇ ਤੋਂ ਕਾਬੂ ਕਰ ਲਿਆ ਗਿਆ ਸੀਗਾ।
ਬੜੀ ਪਹਾੜੇ
ਹਾਂ ਹਾਂ
ਮਾਤਾ ਜੀ, ਕੀ ਤੁਹਾਡਾ ਨਾਂ ਆ?
ਮੇਰਾ ਨਾਮ ਜਸਮੀਤ ਕੌਰ।
ਤੇ ਭਾਈ ਸਾਹਿਬ ਕਦੋਂ ਗਏ ਸੀਗੇ ਘਰੋਂ?
ਉਹ ਤੇ ਸਵੇਰੇ ਪੌਣੇ ਛੇ ਗਏ ਨੇ।
ਅੱਛਾ।
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸੀ ਹੈ, ਤੇ ਉਹ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਜੀ?
ਪਤਾ ਨਹੀਂ ਕਿ ਮੈਂ ਨਹੀਂ ਕਦੀ ਨਹੀਂ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਪਤਾ ਲੱਗਾ ਕੱਲ ਦੇ ਗਏ ਸੀ, ਪਤਾ ਲੱਗਾ ਦਰਬਾਰ ਸਾਹਿਬ ਕੱਲ ਵੀ ਗਏ ਸੀਗੇ।
ਨਹੀਂ, ਉਹ ਅੱਜ ਹੀ ਗਏ ਨੇ, ਕੱਲ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲ੍ਹਿਆ ਤੇ ਉਹਨਾਂ ਆਖਿਆ, ਭੈਣ ਜੀ ਖਬਰ ਕੀ? ਮੈਂ ਕਿਹਾ ਮੈਨੂੰ ਨਹੀਂ ਪਤਾ।
ਹੂੰ ਕੀ ਦੱਸਿਆ ਤੁਹਾਨੂੰ ਉਹਨਾਂ ਨੇ ਆ ਕੇ?
ਉਹਨਾਂ ਮੈਨੂੰ ਦੱਸਿਆ। ਉਹਨਾਂ ਆਖਿਆ, ਭਾਜੀ ਕਿੱਥੇ ਆ? ਮੈਂ ਕਿਹਾ, ਅੰਕਲ, ਮੈਂ ਉਹ ਅੰਮ੍ਰਿਤਸਰ ਗਏ, ਕਹਿੰਦੇ ਆਹ ਗੱਲ ਹੋਈ ਹੈ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ ਮੈਨੂੰ ਗੱਲਬਾਤ ਹੈ।
ਕਹਿੰਦੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਗਈ ਹੈ।
ਮੈਨੂੰ ਨਹੀਂ ਪਤਾ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਸਿੱਖੀ ਵਾਸਤੇ, ਪਤਾ ਲੱਗਾ?
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ, ਜੋ ਵੀ ਕਰਦੇ ਰਹੇ ਸਾਰਿਆਂ ਨੂੰ ਪਤਾ ਹੈ। ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਨੇ ਕਦਮ ਚੁੱਕੇ ਹੈਗੇ ਨੇ।
ਹਾਂਜੀ, ਉਹ ਤੇ ਚੁਰਾਸੀ ਦੇ ਤੁਰੇ ਨੇ ਬਸ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ?
ਹਾਂਜੀ।
ਪਤਾ ਕੁਛ ਕਿਹੜੀ ਕਿਹੜੀ ਜੇਲ੍ਹ ਚ ਰਹੇ ਮਾਤਾ ਤੁਹਾਨੂੰ?
ਜੇਲ੍ਹ 'ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ।
ਹੂੰ
ਲੁਧਿਆਣੇ ਵੱਲ ਵੀ ਰਹੇ ਨੇ।
ਹੂੰ।
बाइट कर रहा हूँ उनकी पत्नी, बाइट कर रहा हूँ।
ਕਿਉਂ,
ਚੰਡੀਗੜ੍ਹ। ਉਹ ਕੇਸ ਜਿੱਥੋਂ ਜਿੱਥੋਂ ਦੇ ਹੁਣ ਉਹਨਾਂ ਨੂੰ ਪਤਾ ਹੋਏਗਾ।
उनकी पत्नी की बाइट कर रहा हूँ।
ਕਿੱਦਾਂ ਦੇ ਕੇਸ, ਕੁਝ ਪਤਾ ਲੱਗਾ ਤੁਹਾਨੂੰ ਮਾਤਾ?
कर रहा हूँ, कर रहा हूँ, कहाँ चला रही सारे मेरे साथ है।
ਨਹੀਂ, ਮੈਂ
ਠੀਕ ਹੈ। ਕੀ ਕਹਿਣਾ ਚਾਹੀਦਾ ਤੁਸੀਂ?
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ, ਉਹ ਬਸ ਚਲੇ ਗਏ ਨੇ।
ਹੂੰ।
ਪੌਣੇ ਛੇ ਟਾਈਮ ਹੋ ਗਿਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਗਏ।
बस ते गए।
ਤੁਹਾਨੂੰ ਲੱਗਦਾ ਜੋ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ।
ਹੂੰ।
ਉਹ ਨਹੀਂ ਹੁਣ ਇਹਨਾਂ ਕੰਮਾਂ ਵੱਲ ਹੈਗੇ, ਉਹ ਪਤਾ ਨਹੀਂ ਕੀ ਹੋਇਆ।
ਇਹ ਜਜ਼ਬਾਤੀ ਉਹ ਕੀਤਾ ਉਹ ਜੀ।
ਪਤਾ ਨਹੀਂ ਜੀ, ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ।
ਤੁਹਾਨੂੰ ਲੱਗਦਾ ਗਲਤ ਕੀਤਾ ਜੋ ਕੀਤਾ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਏ, ਹੁਣ ਵੀ ਗਲਤ ਹੀ ਪਾਉਣੇ।
ਯਾਰ, ਇਹ ਤੂੰ ਮੂੰਹ ਗੱਲ ਕਿਉਂ ਸੁਣਦੇ ਹੋ? ਬਸ ਕਰ ਯਾਰ।
बस ठीक ठीक है माता जी, ठीक है।
ਠੀਕ। ਤੁਹਾਡਾ ਤੇ ਕੀ ਕਰਨਾ ਹੈ?
ਹਾਂ, ਮੈਂ ਸਬ ਇੰਸਪੈਕਟਰ ਕੈਲਾਸ਼ ਚੰਦਰ ਜੀ, ਥਾਣਾ ਡੇਰਾ ਬਾਬਾ ਨਾਨਕ। ਅੱਜ ਜਿਹੜਾ ਇੰਸੀਡੈਂਟ ਦਰਬਾਰ ਸਾਹਿਬ ਹੋਇਆ, ਸਾਬਕਾ ਮੁੱਖ ਮੰਤਰੀ ਅ, ਉਪ ਮ- ਮੰਤਰੀ ਆਪਣੇ ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਪਰ- ਨਰੈਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ। ਠੀਕ ਹੈ। ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ। ਫਿਰ ਹਾਂ, ਉਹਨਾਂ ਦੇ ਮਾਤਾ ਜੀ ਹੈ ਨਹੀਂ ਹੈ। ਠੀਕ ਹੈ ਜੀ, ਠੀਕ ਹੈ ਜੀ। ਹਾਂ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਠੀਕ ਹੈ ਜੀ। ਹਾਂ, ਅਜੇ ਕੋਈ ਕਲੀਅਰ ਨਹੀਂ ਹੈਗਾ।
ਕੀ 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 ਘਟਨਾ ਹੋਈ ਪਤਾ ਲੱਗਾ?
ਹਾਂਜੀ ਹਾਂਜੀ ਹਾਂ, ਕੁਛ ਲਵਾਂਗੇ ਆਪਾਂ ਆਪਾਂ ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ।
ਅੱਛਾ, ਤੁਹਾਡੇ।
ਠੀਕ ਹੈ ਜੀ, ਬਾਕੀ ਬਾਅਦ 'ਚ।